ਵੀਹ ਪੰਜ ਦੋ ਹਜ਼ਾਰ ਪੱਚੀ ਨਰ ਜਠੇਰਿਆਂ ਗੋਤ ਦਾ ਸਾਲਾਨਾ ਜੋੜ ਮੇਲਾ ਕਰਵਾਇਆ ਗਿਆ, ਜਿਸ ਦੇ ਮੁੱਖ ਸੇਵਾਦਾਰ ਬਾਬਾ ਹਰਪ੍ਰੀਤ ਸਿੰਘ ਜੀ ਅਤੇ ਸਮੂਹ ਨਰ ਪਰਿਵਾਰ ਦੇ ਸਹਿਯੋਗ ਨਾਲ ਕਰਵਾਇਆ ਗਿਆ ਜੀ। ਇਸ ਮੌਕੇ ਤੇ ਸੰਗਤ ਵੱਧ ਚੜ੍ਹ ਕੇ ਹਿੱਸਾ ਲਿਆ ਤੇ ਮੌਕੇ ਤੇ ਐਮਐਲਏ ਸਾਹਿਬ ਦਸੂਹਾ ਹਲਕਾ ਦੇ ਵੀ ਆਏ ਤੇ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲੱਗੀਆਂ ਤੇ ਸਾਰੇ ਸਹਿਯੋਗ ਨਾਲ ਕੀਤਾ ਗਿਆ ਜੀ।
ਕਲਾਕਾਰ ਵੀ ਪਹੁੰਚੇ ਜੀ?
ਹਾਂਜੀ, ਕਲਾਕਾਰ ਚਰਨਜੀਤ ਚੰਨੀ ਤੇ ਹੋਰ ਵੀ ਕਾਫੀ ਪਹੁੰਚੇ ਜੀ।
ਸੰਗਤਾਂ ਕਿੰਨੀਆਂ ਕੁ ਪਹੁੰਚਦੀਆਂ ਜੀ?
ਸੰਗਤ ਦਾ ਕਾਫੀ ਇਕੱਠ ਹੁੰਦਾ ਜੀ, ਬਹੁਤ ਸ਼ਰਧਾ ਭਾਵਨਾ ਰੱਖਦੀ ਹੈ ਸਭ ਜਗ੍ਹਾ ਨਾਲ, ਬਹੁਤ ਲੋਕਾਂ ਦੀ ਮਨੋਕਾਮਨਾ ਬਹੁਤ ਪੂਰੀਆਂ ਹੁੰਦੀਆਂ ਜੀ।
ਲੰਗਰ ਵੀ ਚੱਲ ਰਿਹਾ?
ਹਾਂਜੀ, ਗੁਰੂ ਕਾ ਲੰਗਰ ਅਟੁੱਟ ਚੱਲਦਾ ਜੀ ਸਵੇਰ ਤੋਂ ਲੈ ਕੇ ਸ਼ਾਮ ਤੱਕ। ਪਹਿਲਾਂ ਸਵੇਰੇ ਅੱਠ ਤੋਂ ਗਿਆਰਾਂ ਬਾਰਾਂ ਵਜੇ ਤੱਕ ਛੋਲੇ ਪੂਰੀਆਂ ਲੰਗਰ ਚੱਲਿਆ ਜੀ ਤੇ ਹੁਣ ਲੰਗਰ ਦੂਜਾ ਲੰਗਰ।
ਸੰਗਤਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੀ?
ਅਸੀਂ ਤਾਂ ਮੈਸੇਜ ਇਹ ਦੇਣਾ ਚਾਹੁੰਦੇ ਹਾਂ ਜੀ, ਹਰ ਕੋਈ ਆਓ, ਸ਼ਰਧਾ ਭਾਵਨਾ ਨਾਲ ਮੱਥਾ ਟੇਕੋ, ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰੋ, ਤੁਹਾਡੇ ਕਬੂਲ ਹੋਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਰ ਗੋਤ ਦੇ ਜਠੇਰੇ ਦੇ ਉੱਤੇ ਜਿਹੜਾ ਮੇਲਾ ਸਾਲਾਨਾ ਸਮਾਗਮ ਤੁਸੀਂ ਅੱਜ ਕਰਵਾ ਰਹੇ ਹੋ, ਜਿੱਥੇ ਮੈਂ ਤੁਹਾਨੂੰ ਸਾਰਿਆਂ ਨੂੰ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਬਹੁਤ ਬਹੁਤ ਵਧਾਈਆਂ ਦਿੰਦਾ। ਉੱਥੇ ਨਗਰ ਪੰਚਾਇਤ ਦਾ, ਪਿੰਡ ਵਾਸੀਆਂ ਦਾ, ਕੁਲਾਰਾਂ ਦੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਇੱਥੇ ਬੁਲਾ ਕੇ ਤੁਹਾਡੇ ਸਾਰਿਆਂ ਦੇ ਦਰਸ਼ਨ ਕਰਨ ਦਾ ਮੌਕਾ ਦਿੱਤਾ। ਔਰ ਬੜੇ ਲੰਬੇ ਸਮੇਂ ਬਾਅਦ ਮੈਨੂੰ ਅੰਦਰ ਦੱਸ ਰਹੇ ਸੀਗੇ ਕਿ ਤਕਰੀਬਨ ਛੇ ਸੱਤ ਸਾਲ ਬਾਅਦ ਅੱਜ ਇਸ ਪਿੰਡ ਦੇ ਵਿੱਚ ਦੁਬਾਰਾ ਜਿਹੜੀਆਂ ਰੌਣਕਾਂ ਲੱਗੀਆਂ ਨੇ, ਔਰ ਇਹ ਸਭ ਪਰਮਾਤਮਾ ਦੀ ਕਿਰਪਾ ਹੈ। ਉਹਦੀ ਰਜ਼ਾ ਤੋਂ ਬਗੈਰ ਪੱਤਾ ਵੀ ਨਹੀਂ ਹਿੱਲ ਸਕਦਾ। ਉਹਦੀ ਰਜ਼ਾ ਦੇ ਵਿੱਚ ਹੀ ਰਹਿ ਕੇ ਆਪਾਂ ਜਿੰਨੇ ਵੀ ਸਮਾਗਮ ਹੁੰਦੇ ਆ, ਸਾਰੇ ਉਹਦੇ ਰਜ਼ਾ ਦੇ ਵਿੱਚ ਹੁੰਦੇ ਆ। ਔਰ ਤੁਸੀਂ ਆਪਣੀਆਂ ਮਨੋਕਾਮਨਾਵਾਂ ਲੈ ਕੇ, ਆਪਣੇ ਪੁਰਖਿਆਂ ਨੂੰ ਯਾਦ ਕਰਦਿਆਂ ਹੋਇਆਂ, ਆਪਣੇ ਮਨ ਦੀਆਂ ਜਿਹੜੀਆਂ ਮਨੋਕਾਮਨਾਵਾਂ ਲੈ ਕੇ ਜਗ੍ਹਾ ਦੇ ਉੱਤੇ ਨਤਮਸਤਕ ਹੁੰਦੇ ਆ। ਔਰ ਅਸੀਂ ਵੀ ਅਰਦਾਸ ਬੇਨਤੀ ਕਰਦੇ ਆ ਕਿ ਜਿਹੜੀਆਂ ਤੁਹਾਡੀਆਂ ਮਨ ਦੀਆਂ ਰੀਝਾਂ ਨੇ, ਉਹ ਸਾਰੀਆਂ ਪਰਮਾਤਮਾ ਪੂਰੀਆਂ ਕਰੇ। ਆਪਣੇ ਬੱਚੇ ਨੇ ਜਿਹੜੇ, ਉਹ ਵੱਧ ਤੋਂ ਵੱਧ ਪੜ੍ਹੇ ਲਿਖੇ ਹੋਣ, ਵੱਧ ਤੋਂ ਵੱਧ ਚੰਗੇ ਹੋਣ, ਔਰ ਤੁਹਾਡੀ ਕੋਈ ਵੀ ਜਿਹੜੀ ਮਨ ਦੀ ਮੁਰਾਦ ਆ, ਉਹ ਅਧੂਰੀ ਨਾ ਰਵੇ। ਸਾਰੀਆਂ ਤੁਹਾਡੀਆਂ ਮਨ ਦੀਆਂ ਮੁਰਾਦਾਂ ਜਿਹੜੀਆਂ ਮਹਾਰਾਜ ਆਪ ਪੂਰੀਆਂ ਕਰਨ। ਸੋ ਸਾਰਿਆਂ ਦਾ ਮੈਂ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਔਰ ਆਪਣੇ ਆਪ ਨੂੰ ਲੱਕੀ ਸਮਝਦਾ, ਖੁਸ਼ਨਸੀਬ ਸਮਝਦਾ ਕਿ ਮੈਨੂੰ ਵੀ ਇੱਥੇ ਨਤਮਸਤਕ ਹੋਣ ਦਾ ਜਿਹੜਾ ਮੌਕਾ ਮਿਲਿਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸਾਰੀ ਸੰਗਤ ਦਾ ਧੰਨਵਾਦ, ਬਹੁਤ ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ।
ਅੱਜ ਪਿੰਡ ਕੁਲਾਰਾਂ ਦੇ ਵਿੱਚ ਇਹ ਜੋੜ ਮੇਲਾ ਘੱਟ ਤੋਂ ਘੱਟ ਚੌਦਾਂ ਪੰਦਰਾਂ ਪਿੰਡਾਂ ਦਾ ਜਿਹੜਾ ਇਹ ਨਰ ਗੋਤਰ ਜਠੇਰਿਆਂ ਦਾ ਇਹ ਸੰਗਤ ਪਹੁੰਚਦੀ ਆ। ਮੈਂ ਥੋੜਾ ਜਿਹਾ ਇੱਕ ਮਿੰਟ ਦੇ ਵਿੱਚ ਹੀ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਸ ਤੋਂ ਪਹਿਲਾਂ ਜਦ ਅਸੀਂ, ਮੈਂ ਪਿੰਡ ਦਾ ਮੈਂਬਰ ਪੰਚਾਇਤ ਤੇ ਸਾਡੇ ਸ- ਮੈਂਬਰ ਪੰਚਾਇਤ ਬਾਬਾ ਬਲਦੇਵ ਜੀ, ਉਹ ਸਾਰੀ ਪਿਆਰੀ ਸਾਧ ਸੰਗਤ ਸਾਡੇ ਕੁਲਾਰਾਂ ਦੀ, ਇਸ ਜਗ੍ਹਾ ਤੇ ਇਕੱਠੇ ਹੁੰਦੇ ਹੋਏ ਸੀ ਤੇ ਸਾਡੇ ਬਹੁਤ ਹੀ ਸਤਿਕਾਰਯੋਗ, ਜਿਨ੍ਹਾਂ ਨੂੰ ਅਸੀਂ ਆਮ ਤੌਰ ਤੇ ਬੱਬੂ ਘੁੰਮਣ ਜੀ ਕਹਿੰਦੇ ਹੁੰਦੇ ਸਨ, ਔਰ ਉਹਨਾਂ ਦੇ ਕੋਲ ਕੋਈ ਵੀ ਅਥਾਰਟੀ ਜਾਂ ਕੋਈ ਵੀ ਇਦਾਂ ਦਾ ਮਹਿਕਮਾ ਜਾਂ ਕੋਈ ਤਰ੍ਹਾਂ ਦਾ ਵਡਿਆਈ ਨਹੀਂ ਸੀ, ਪਰ ਇੱਕ ਅਕਾਲੀ ਦਲ ਦੇ ਲੀਡਰ ਹੋਣ ਦੇ ਨਾਤੇ ਸਾਡੇ ਛੋਟੇ ਜਿਹੇ ਸੁਨੇਹੇ ਤੇ ਸਰਦਾਰ ਨਿਰਮਲ ਸਿੰਘ ਜੀ, ਬਾਬਾ ਬਲਦੇਵ ਸਿੰਘ ਜੀ ਦੀ ਮੇਰੇ ਕਹੇ ਇੱਥੇ ਹਰ ਸਾਲ ਹਾਜ਼ਰ ਹੁੰਦੇ ਹੁੰਦੇ ਸਨ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਾਂਗਾ ਕਿ ਅੱਜ ਉਹੀ ਰੀਤ ਚੱਲਦੀ ਹੋਈ ਅੱਜ ਉਹਨਾਂ ਦੇ ਪੁੱਤਰ, ਜੋ ਕਿ ਸਾਡੇ ਹਲਕਾ ਸੂਬਾ ਨੁਮਾਇੰਦਗੀ ਕਰਦੇ ਹਨ, ਕਰਮਵੀਰ ਘੁੰਮਣ ਜੀ, ਉਹ ਤੁਹਾਨੂੰ ਆਪਣੇ ਲਈ ਦੋ ਮਿੰਟ ਸੰਬੋਧਨ ਕਰਕੇ ਉਹ ਆਸ਼ੀਰਵਾਦ ਪ੍ਰਾਪਤ ਕਰਨਗੇ। ਕਰਮਵੀਰ ਘੁੰਮਣ ਜੀ।
ਫੁਲਕਾਰੀ ਆ, ਹੋ ਲਈ ਫੁਲਕਾਰੀ, ਉਹ ਗੱਡੀ ਪਿੰਡ ਕਲਾਰਾ ਚੱਲੀ, ਸੰਗਤਾਂ ਕਰੀ ਤਿਆਰੀ। ਉਹ ਗੱਡੀ ਪਿੰਡ ਕਲਾਰਾ ਚੱਲੀ, ਸੰਗਤਾਂ ਕਰੀ ਤਿਆਰੀ ਆ। ਗੱਡੀ ਪਿੰਡ ਕਲਾਰਾ ਚੱਲੀ, ਭਗਤਾਂ ਕਰੀ ਤਿਆਰੀ ਆ। ਉਹ ਟਿਕਟਾਂ ਸਾਰੇ ਲੈ ਜਾਓ ਭਗਤੋ, ਸੀਟਾਂ ਉੱਤੇ ਬਹਿ ਜਾਓ ਭਗਤੋ। ਟਿਕਟਾਂ ਸਾਰੇ ਲੈ ਜਾਓ ਭਗਤੋ, ਸੀਟਾਂ ਉੱਤੇ ਬਹਿ ਜਾਓ ਭਗਤੋ।